ਬੂਟਾ ਮੰਡੀ ਦੇ ਚਮਾਰਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਬੂਟਾ ਮੰਡੀ ਨੂੰ ਹਟਾਉਣ ਦੀ ਗੱਲ ਛੱਡੋ, ਤੁਸੀਂ ਇਹ ਦੱਸੋ ਵੀ jalandhar ਨੂੰ ਖਾਲੀ ਕਰਨ ਦਾ ਕੀ ਲੈਣਾ।
jalandhar ਖਰੀਦਣ ਤੇ ਆ ਗਏ ਸੀ।
jalandhar ਖਰੀਦਣ ਦੀ ਗੱਲ ਹੋ ਗਈ ਸੀ ਵੀ jalandhar ਖਰੀਦ ਲਾਂਗੇ, ਤੁਸੀਂ ਦੱਸੋ jalandhar ਤੋਂ ਹਟਣ ਦਾ ਕੀ ਲੈਣਾ। ਜੇ ਅਸੀਂ ਜ਼ਮੀਨਾਂ ਖਰੀਦੀਆਂ ਉਹ ਆਪਣੀ ਮਿਹਨਤ ਨਾਲ ਖਰੀਦੀਆਂ, ਜੇ ਅਸੀਂ ਪੰਪ ਖਰੀਦੇ ਅਸੀਂ ਆਪਣੀ ਮਿਹਨਤ ਨਾਲ ਖਰੀਦੇ, ਜੇ ਅਸੀਂ ਆਪਣੇ ਬਿਜ਼ਨਸ ਖੜ੍ਹੇ ਕੀਤੇ ਅਸੀਂ ਆਪਣੀ ਮਿਹਨਤ ਨਾਲ ਖਰੀਦੇ, ਕਿਉਂਕਿ ਸਾਨੂੰ ਵਿਰਾਸਤ ਵਿੱਚ ਤਾਂ ਕੁਛ ਵੀ ਨਹੀਂ ਮਿਲਿਆ, ਕਿਉਂਕਿ ਸਾਡੇ ਬਜ਼ੁਰਗਾਂ ਨੇ ਘਰਾਂ 'ਚ ਕੰਮ ਕੀਤਾ, ਮੈਲਾ ਪੀ ਕੇ ਗੁਜ਼ਾਰਾ ਕੀਤਾ।
ਹੂੰ। ਹੂੰ।
ਡਰਨ ਵਾਲੀ ਕੌਮ ਨਹੀਂ ਹੈਗੀ ਚਮਾਰ ਕੌਮ, ਇਹ ਡਰੇ ਨਹੀਂ ਕਦੀ, ਨਾ ਇਹ ਦੱਬੇ ਕਿਸੇ ਤੋਂ, ਕਿਉਂਕਿ ਜੇ ਦੱਬੇ ਹੁੰਦੇ ਉੱਠਣਾ ਹੀ ਨਹੀਂ ਸੀ ਕਦੀ ਇਹਨਾਂ ਨੇ, ਕਾਮਯਾਬ ਹੋਣਾ ਹੀ ਨਹੀਂ ਸੀ ਕਦੀ ਜ਼ਿੰਦਗੀ 'ਚ।
ਹੂੰ। ਹੂੰ।
ਡੇਰਾ ਬੱਲਾਂ ਤੋਂ ਅੱਜ ਕੋਈ ਹੁਕਮ ਹੋ ਜਾਵੇ ਸੰਤਾਂ ਮਹਾਂਪੁਰਸ਼ਾਂ ਵੱਲੋਂ, ਖੜ੍ਹ ਜਾਵਾਂਗੇ, ਮਰਨਾ ਪੈ ਜਾਏ ਮਰਨ ਨੂੰ ਤਿਆਰ ਹੈ, ਭੱਜਣਾ ਨਹੀਂ। ਬਾਬੂ ਮੰਗੂ ਰਾਮ ਜੀ ਨੂੰ ਦਬਾਇਆ ਗਿਆ, ਉਹਨਾਂ ਦੇ ਪਰਿਵਾਰ ਨੂੰ ਬੰਦੀ ਤੱਕਰ ਬਣਾਇਆ ਗਿਆ ਕਿ ਯਾਰ ਜੇ ਉਹ ਉਦੋਂ ਸਾਈਨ ਕਰ ਜਾਂਦੇ ਤੇ ਮੈਨੂੰ ਲੱਗਦਾ ਕਿ ਪੰਜਾਬ ਦਾ ਬਹੁਤਾ ਹਿੱਸਾ ਪਾਕਿਸਤਾਨ ਕੋਲ ਚੱਲ ਜਾਣਾ ਸੀ। ਡਟੇ ਰਹੇ ਉਹ। ਸੰਤ ਰਾਮਾਨੰਦ ਮਹਾਰਾਜ ਨੇ ਕਿਹਾ ਸੀਗਾ, ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਬਣਾਉਣਾ ਹੈ, ਗੁਰੂ ਰਵਿਦਾਸ ਦੇ ਮੰਦਰ ਨੂੰ ਸੋਨੇ ਵਿੱਚ ਮੜਾਉਣਾ ਹੈ। ਜਦੋਂ ਗੱਲ ਹੋਈ ਸੀ ਤਾਂ ਜਿਹੜੇ ਲੋਕ ਸੀਗੇ ਉਦੋਂ ਬੈਠੇ ਹੋਏ ਸੀਗੇ ਪ੍ਰੋਗਰਾਮ ਦੇ ਵਿੱਚ, ਲੋਕਾਂ ਨੇ ਆਪਣੇ ਗਲਾਂ ਦੇ ਵਿੱਚੋਂ ਵਾਲੀਆਂ ਮੁੰਦੀਆਂ ਲਾਹ ਕੇ ਉੱਤੇ ਰੱਖਤੀਆਂ ਸੀ।
ਹੂੰ।
ਅੱਜ ਅਸੀਂ ਦੇਖਦੇ ਹਾਂ ਵੀ ਉੱਥੇ ਪਾਲਕੀ ਸਾਹਿਬ ਬਨਾਰਸ ਦੇ ਵਿੱਚ ਸੋਨੇ ਦੀ ਆ, ਨਿਸ਼ਾਨ ਸਾਹਿਬ ਸੋਨੇ ਦੇ ਆ, ਗੁੰਮਟ ਸੋਨੇ ਦੇ ਆ, ਬੜਾ ਕੁਝ ਜਰਿਆ।
ਹੂੰ। ਹੂੰ।
ਉਦੋਂ ਭਾਂਡੇ ਤੱਕ ਵੱਖਰੇ ਹੁੰਦੇ ਸੀ, ਪਾਣੀ ਪੀਣ ਨੂੰ ਘੜਾ ਸਾਈਡ 'ਤੇ ਪਿਆ ਹੁੰਦਾ ਸੀ। ਇੱਕ ambedkar ਸੈਨਾ ਪੰਜਾਬ ਇੱਕ ਇੱਦਾਂ ਹੀ ਜਥੇਬੰਦੀ ਸੀ, ਇੱਕ ਆਵਾਜ਼ ਪੈਂਦੀ ਸੀ ਹੈ ਨਾ, ਅਤੇ ਰੋਡ ਬੰਦ ਹੋ ਜਾਂਦੇ ਸੀ, ਥਾਣਿਆਂ ਦੇ ਘਿਰਾਓ ਹੋ ਜਾਂਦੇ ਸੀ।
ਹੂੰ। ਹੁਣ ਵੀ ਹੋ ਜਾਂਦੇ।
ਹੁਣ ਵੀ ਹੋ ਜਾਂਦੇ ਆ, ਮਤਲਬ ਕਰਦੇ ਆ ਨਾ, ਪਰ ਹੁਣ ਇਹ ਆ ਨਾ ਜਿਹੜੀ ਮਿਹਨਤ ਆ ਨਾ ਉਹ ਰੰਗ ਲਿਆਈ ਆ।
ਹੂੰ।
ਹੁਣ ਨੌਬਤ ਨਹੀਂ ਆਉਂਦੀ ਗੀ, ਜਿੱਥੇ ਚੱਲ ਜੀਦਾ ਕੰਮ ਆਟੋਮੈਟਿਕਲੀ ਹੋ ਜਾਂਦੇ ਆ।
ਹੂੰ।
ਇਹ ਜਿਹੜੀ ਅਣਖ ਆ ਇਹ ਚਮਾਰਾਂ ਦੇ ਖੂਨ 'ਚ ਆ। ਜਿੱਥੇ ਖੜ੍ਹ ਗਏ ਆ ਫਿਰ ਇੱਦਾਂ ਆ ਵੀ ਭਾਵੇਂ ਧੌਣ ਤਾਂ ਲੈ ਜਾਏ ਪਰ ਭੱਜਦੇ ਨਹੀਂ।
ਹੂੰ।
ਜੇ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਪੰਜਾਬ ਦਾ, ਦੋਨਾਂ ਸੀਟਾਂ 'ਤੇ ਬੜੀ ਵਿਰੋਧਤਾ ਹੋਈ ਉਹਦੀ, ਮਤਲਬ ਕਿ ਪੈਰ ਦੀ ਜੁੱਤੀ ਤੱਕਰ ਕਹਿ ਦਿੱਤਾ, ਇਹ ਜਾਤੀਵਾਦੀ ਆ, ਮਾਨਸਿਕਤਾ। ਪਰ ਦੁਆਬੇ ਚਮਾਰਾਂ ਨੇ ਜਿਤਾਇਆ, ਜਿਤਾ ਕੇ ਭੇਜਿਆ।
ਹੂੰ।
ਭਾਵੇਂ ਉਹਨੇ ਮੁੜ ਕੇ ਬਾਅਦ ਦੇ ਵਿੱਚ ਡੇਰੇ ਬਾਰੇ ਵੀ ਇਹ ਗੱਲ ਕਹਿ ਦਿੱਤੀ ਵੀ ਡੇਰੇ ਦੀ ਇੰਨੀ ਵੋਟ ਨਹੀਂ ਹੈਗੀ।
ਤੁਹਾਡੇ ਘਰੇ ਸੁਖਬੀਰ ਬਾਦਲ ਵੀ ਆਉਂਦੇ ਰਹੇ ਜਾਂ ਵੱਡੀਆਂ ਵੱਡੀਆਂ ਪਾਰਟੀਆਂ ਦੀਆਂ ਟਿਕਟਾਂ ਆਫਰ ਹੁੰਦੀਆਂ ਰਹੀਆਂ,
ਦੇਖੋ ਮੈਂ ਨਾ ਕਹਿੰਦਾ ਵੀ ਮੈਨੂੰ ਨਾ
ਪਰ ਪਾਰਟੀ ਤੁਸੀਂ ਜੁਆਇਨ ਨਹੀਂ ਕੀਤੀਆਂ, ਟਿਕਟਾਂ ਵੱਲ ਨੂੰ ਗਏ ਨਹੀਂ ਉੱਧਰ ਨੂੰ। ਜਦੋਂ ਪਵਨ ਢੀਂਡ ਨੂੰ ਟਿਕਟ ਮਿਲੀ ਤਾਂ ਭੱਜ ਕੇ ਨਾਲ ਖੜ੍ਹ ਗਏ।
ਬੜੀਆਂ ਆਫਰਾਂ ਆਈਆਂ। ਸਾਡੀ ਲੜਾਈ ਵਿਚਾਰਾਂ ਦੀ ਰਹੀ ਆ, ਮਾਨ ਸਨਮਾਨ ਦੀ ਲੜਾਈ ਰਹੀ ਆ, ਤੇ ਬਣਾਂਗੇ ਜਿੱਦਣ ਮਾਨ ਸਨਮਾਨ ਦੇ ਨਾਲ ਬਣਾਂਗੇ।
ਹੂੰ। ਹੂੰ।
ਪਰ ਜਦੋਂ ਜਦੋਂ ਕਿਤੇ ਡਿਸੀਜਨ ਲੈਣ ਦਾ ਫੈਸਲਾ ਆਉਂਦਾ, ਫਿਰ ਉਦੋਂ ਮਨ ਕਹਿੰਦਾ ਯਾਰ ਨਹੀਂ, ਇਹ ਪਾਰਟੀ ਠੀਕ ਨਹੀਂ ਤੇਰੇ ਲਈ, ਰਹਿਣ ਦੇ।
ਹੂੰ।
ਬਹੁਤ ਸਾਰੇ ਮੇਰੇ ਪਿੰਡ ਤੋਂ ਸੀ, ਸਰੂਪ ਹੋਣੀ ਸੀਗੇ, ਜਿਨ੍ਹਾਂ ਨੇ ਬੜੀ ਤਗੜੀ ਕਬੱਡੀ ਖੇਡੀ ਆ, ਬੜੇ ਵੇਟ ਲਿਫਟਰ ਆ ਜਿਹੜੇ ਅੱਜ ਮੁੰਡੇ ਆਸਟ੍ਰੇਲੀਆ 'ਚ ਬੈਠੇ ਆ, ਰਿਤਪਾਲ ਫਗਵਾੜਾ ਆ, ਭਲਵਾਨ ਆ, ਬੜੀਆਂ ਮੱਲਾਂ ਮਾਰੀਆਂ ਸਾਡੇ ਲੋਕਾਂ ਨੇ ਯਾਰ, ਅਸੀਂ ਕਿਉਂ ਲੁਕੋਈਏ।
ਹੂੰ।
ਇਹ ਬਾਹਰ ਜਾਣ ਦਾ ਟ੍ਰੈਂਡ ਹੀ ਚਮਾਰਾਂ ਨੇ ਪੈਦਾ ਕੀਤਾ ਹੈ, ਕਿਉਂਕਿ ਇੱਦਾਂ ਸੀ ਕਦੇ ਅਰਬ ਕੰਟਰੀਆਂ ਖੁੱਲ੍ਹੀਆਂ, ਸਾਡੇ ਲੋਕ ਬਾਹਰ ਗਏ, ਮਿਹਨਤ ਕੀਤੀ, ਉਹ ਪੈਸਾ ਇਕੱਠਾ ਕੀਤਾ, ਫਿਰ ਵੱਡੀਆਂ ਕੰਟਰੀਆਂ 'ਚ ਗਏ।
ਹੂੰ। ਪੈਸਾ ਇਕੱਠਾ ਕੀਤਾ, ਫਿਰ ਕੈਨੇਡਾ ਗਏ।
ਨਹੀਂ ਬੜੇ ਸਾਡਾ ਪਰਿਵਾਰ, ਸਾਡੇ ਚਾਚੇ ਤਾਏ ਪੁਰਾਣੇ ਕੈਨੇਡਾ ਦੇ ਵਿੱਚ ਗਏ ਹੋਏ ਆ। ਸੁਣੀਆਂ ਸੀ ਨਾ ਖਬਰਾਂ ਵੀ ਚਾਹ ਵੇਚਣ ਵਾਲੇ ਦੀ ਕੁੜੀ ਜੱਜ ਬਣੀ, ਵੀ ਚਾਹ ਵੇਚਣ ਵਾਲੇ ਦਾ ਮੁੰਡਾ ਡਾਕਟਰ ਬਣਿਆ, ਤੇ ਉਹ ਮਿਹਨਤ ਸੀ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਸੀ ਪੈਸੇ ਕਰਕੇ ਨਹੀਂ ਪੜ੍ਹ ਸਕੇ।
ਹੂੰ। ਹੂੰ। ਹੂੰ।
ਉਹ ਬਾਬਾ ਸਾਹਿਬ ambedkar ਦੀ ਜਿਹੜੀ ਵਿਚਾਰਧਾਰਾ 'ਤੇ ਚੱਲੇ ਆ, ਐਜੂਕੇਸ਼ਨ ਲਈ ਕੰਮ ਕੀਤਾ।
ਜਦੋਂ ਤੁਸੀਂ ਕਾਮਯਾਬ ਹੋ ਜਾਓ ਤਾਂ ਝੱਟ ਦਾ ਨਹੀਂ ਕਹਿੰਦੇ ਐਸਸੀ ਆ, ਇਹ ਤਾਂ ਰਿਜ਼ਰਵੇਸ਼ਨ ਤੋਂ ਕਾਮਯਾਬ ਹੋ ਗਿਆ।
ਦੇਖੋ ਇਹ ਜੈਲਸੀ ਆ, ਹੋਰ ਕੋਈ ਗੱਲ ਨਹੀਂ ਹੈਗੀ। ਸਾਨੂੰ ਤਾਂ ਇਹ ਅੱਜ ਮਾਣ ਮਹਿਸੂਸ ਹੁੰਦਾ ਸਾਡੇ ਗਾਣਿਆਂ 'ਤੇ ਵੀ ਯਾਰ ਚਮਾਰਾਂ ਦੇ ਗਾਣੇ ਚੱਲਦੇ ਆ, ਕਿਉਂ ਯਾਰ ਮਿਹਨਤ ਕਰਕੇ ਸਾਰਾ ਕੁਝ ਬਣਾਇਆ।
ਹੂੰ।
ਸਾਡੇ ਤਾਂ ਮਿਹਨਤ ਨਾਲ ਗਾਣੇ ਆਏ ਹੈ ਨਾ, ਸਾਨੂੰ ਤਾਂ ਕੁਝ ਵੀ ਨਹੀਂ ਮਿਲਿਆ, ਵਿਰਾਸਤ ਵਿੱਚ ਕੀ ਮਿਲਿਆ, ਕੁਝ ਵੀ ਨਹੀਂ ਮਿਲਿਆ।
ਹੂੰ।
ਕਿ ਕਈ ਡਾਕਟਰ ਸੀ ਇੱਦਾਂ ਦੇ ਜਿਹੜੇ ਦੱਸਦੇ ਨਹੀਂ ਸੀ ਅਸੀਂ ਚਮਾਰ ਆ।
ਹੂੰ। ਹੂੰ।
ਜਦੋਂ ਕਿਤੇ ਕੁੰਡੀ ਫਸ ਜਾਂਦੀ ਫਿਰ ਜਾਂਦੇ ਅਸੀਂ ਤਾਂ ਤੁਹਾਡੇ ਹੀ ਆ।
ਹੂੰ।
ਬੜਿਆਂ ਨਾਲ ਕੁੰਡੀਆਂ ਫਸੀਆਂ ਜਿਹਨਾਂ ਨੇ ਬਾਅਦ 'ਚ ਦੱਸਿਆ ਅਸੀਂ ਚਮਾਰ ਆ, ਅਸੀਂ ਤਾਂ ਤੁਹਾਡੇ ਹੀ ਆ ਜੀ।
ਅੱਛਾ। ਹੂੰ।
ਪਹਿਲਾਂ ਪਹਿਲਾਂ ਲੁਕਾਉਂਦੇ ਆ।
<laughs>